ਵਸਾਏ ਪੰਜਾਬ ਦੇ ਕੋਨੇ ਕੋਨੇ ਤੋਂ ਆਈਆਂ ਮੇਰੀਆਂ ਸੂਰਬੀਰ ਬਹਾਦਰ ਭੈਣੋ, ਸਾਥੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਸੰਘਰਸ਼ਾਂ ਦੀ, ਗੱਲ ਅੰਦੋਲਨਾਂ ਦੀ, ਤੁਸੀਂ ਪਹਿਲਾਂ ਵੀ ਅਜਮਾ ਕੇ ਵੇਖਿਆ, ਬੀਬੀਆਂ ਕਿਸੇ ਮੈਦਾਨ ਚੋਂ ਪਿੱਛੇ ਨਹੀਂ ਰਹੀਆਂ। ਗੱਲ ਦੋ ਹਜ਼ਾਰ ਦੀ ਹੋਵੇ, ਦੋ ਹਜ਼ਾਰ ਚਾਰ ਦੀ ਹੋਵੇ, ਜਾਂ ਗੰਨੇ ਅੰਦੋਲਨ ਦੀ ਹੋਵੇ, ਜਾਂ ਕੇਬਲਾਂ ਵਾਲੇ ਅੰਦੋਲਨ ਦੀ ਹੋਵੇ, ਬੀਬੀਆਂ ਦਾ ਯੋਗਦਾਨ ਹਮੇਸ਼ਾ ਬਰਾਬਰ ਰਿਹਾ ਹੈ। ਅੱਜ ਕੋਈ ਨਵਾਂ ਨਹੀਂ। ਕੋਈ ਸਾਥੀਆਂ ਨੂੰ ਲੱਗਿਆ ਕਿ ਜਿਵੇਂ ਲੀਹ ਨਵੀਂ ਪਈ ਆ, ਇਹ ਲੀਹ ਨਵੀਂ ਨਹੀਂ, ਇਹ ਬੜੀ ਪੁਰਾਣੀ ਆ ਤੇ ਬੜੀ ਹੰਢਾ ਕੇ ਵੇਖੀ ਆ। ਤੁਸੀਂ ਲੜਿਓ ਬੀਜ ਐਕਟ, ਤੁਸੀਂ ਲੜਿਓ ਪੰਜਾਬ ਦੇ ਪਾਣੀਆਂ ਲਈ, ਤੁਸੀਂ ਲੜਿਓ ਬਿਜਲੀ ਲਈ, ਤੁਸੀਂ ਲੜਿਓ ਚੰਗੇ ਭਾਵਾਂ ਲਈ, ਅਸੀਂ ਤੁਹਾਡੇ ਬਰਾਬਰ ਰਹਾਂਗੇ। ਅਸੀਂ ਪਿੱਛੇ ਹਟਣ ਹਟਣਾ ਤੇ ਕੀ, ਸਾਹਮਣੇ ਹੋਵਾਂਗੇ। ਤੁਸੀਂ ਸਾਨੂੰ ਮਾਨਾਂ ਵਾਲੇ ਵੀ ਵੇਖਿਆ ਤੇ ਤੁਸੀਂ ਸਾਨੂੰ ਦੋ ਹਜ਼ਾਰ ਚਾਰ ਦਸੰਬਰ 'ਚ ਕੰਪਨੀ ਬਾਗ 'ਚ ਵੀ ਵੇਖਿਆ। ਇਹ ਵੱਖਰੀ ਗੱਲ ਆ ਕਿ ਤੁਸੀਂ ਘਰਾਂ 'ਚ ਮਾਹੌਲ ਹੀ ਨਹੀਂ ਦਿੱਤਾ ਏ ਕਿ ਤੁਹਾਡੇ ਨਾਲ ਬਰਾਬਰ ਚੱਲ ਸਕਣ। ਗੱਲ ਮੇਰਾ ਪਰਿਵਾਰ ਕੋਈ ਵੱਖਰਾ ਨਹੀਂ, ਕੋਈ ਵਿਸ਼ੇਸ਼ ਨਹੀਂ, ਸਿਰਫ ਪੰਨੂ ਸਾਹਿਬ ਦੇ ਦਿੱਤੇ ਚੰਗੇ ਮਾਹੌਲ ਦੀ ਬਦੌਲਤ ਮੈਂ ਤੁਹਾਡੇ ਸਾਹਮਣੇ ਆ। ਮੈਂ ਚਾਹੁੰਦੀ ਆ ਕਿ ਬਾਕੀ ਸਾਥੀ ਵੀ ਆਪਣੇ ਘਰਾਂ 'ਚ ਇੱਦਾਂ ਦੀ ਤਿਆਰੀ ਕਰਨ, ਇੱਦਾਂ ਦਾ ਮਾਹੌਲ ਬਣਾਉਣ ਤੇ ਪ੍ਰਾਪਤੀਆਂ ਆਪਣੇ ਆਪ ਤੁਹਾਡੇ ਸਾਹਮਣੇ ਹੋਣਗੀਆਂ। ਬਾਕੀ ਗੱਲ ਔਰਤ ਦੇ ਯੋਗਦਾਨ ਦੀ ਕਰ ਰਹੇ ਆ, ਸਾਰੇ ਕਰ ਰਹੇ ਆ, ਚੰਗੇ ਕਰ ਰਹੇ ਆ, ਚੰਗੀ ਗੱਲ ਕਰ ਰਹੇ ਆ। ਬੀਬੀਆਂ ਨੇ ਚੰਗੀ ਤਵੱਜੋ ਦਿੱਤੀ ਆ, ਚੰਗੀ ਤਿਆਰੀ ਕੀਤੀ ਆ, ਇਹਦੇ ਲਈ ਇਹਨਾਂ ਦਾ ਵਿਸ਼ੇਸ਼ ਧੰਨਵਾਦ। ਇਹ ਹਰ ਵਾਰ ਹੋ ਸਕਦਾ ਹੈ, ਬਾਰ-ਬਾਰ ਹੋ ਸਕਦਾ ਹੈ, ਜੇ ਸਾਡੇ ਮਰਦ ਸਾਥੀਆਂ ਦੀ ਪੂਰੀ ਦਿਲੋਂ ਇਮਾਨਦਾਰੀ ਹੋਵੇ। ਮੇਰੇ ਸ਼ਬਦ ਥੋੜ੍ਹੇ ਜਿਹੇ ਕੌੜੇ ਲੱਗਣਗੇ ਸ਼ਾਇਦ ਸੁਭਾਅ ਪੱਖੋਂ ਹੀ, ਪਰ ਇਹ ਆ ਵੀ ਕਮਜ਼ੋਰੀ ਤੁਹਾਡੇ ਲਿਆਉਣ ਵਾਲਿਆਂ 'ਚ ਆ, ਇਹਨਾਂ ਆਉਣ ਵਾਲੀਆਂ 'ਚ ਨਹੀਂ। ਜੇ ਹੁੰਦੀ ਤੇ ਅੱਜ ਗਿਣਤੀ ਇੰਨੀ ਨਾ ਹੁੰਦੀ। ਗੱਲ ਮਾਈ ਭਾਗੋਆਂ ਦੀ ਕਰਦੇ ਆ, ਇਹ ਸਾਰੀਆਂ ਮਾਈ ਭਾਗੋ ਆ, ਇਹ ਸਾਰੀਆਂ ਲੜ ਸਕਦੀਆਂ, ਇਹ ਸਾਰੀਆਂ ਹੀ ਵਿਸ਼ੇਸ਼ ਆ, ਇਹ ਸਾਰੇ ਹੀ ਪਰਿਵਾਰ ਖਾਸ ਨੇ, ਇਹਨਾਂ ਸਾਰਿਆਂ ਦਾ ਹੀ ਯੋਗਦਾਨ ਆ। ਗੱਲ ਇਹਨਾਂ ਦੀ ਸਮਝ ਬਣਾਉਣ ਦੀ ਆ। ਤੁਸੀਂ ਸਾਨੂੰ ਸੱਦਿਓ, ਆਵਾਜ਼ ਮਾਰਿਓ, ਅਸੀਂ ਹਾਜ਼ਰ ਹੋਵਾਂਗੇ। ਇੰਨੀਆਂ ਹੀ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।